ਪਹਿਲੇ ਪ੍ਰੋਗਰਾਮ ਦਾ ਵਧਿਆ ਘਟਿਆ ਸੀ, ਹੁਣ ਜਿਹੜੀਆਂ ਨਵੀਆਂ ਚੀਜ਼ਾਂ ਬਣਾਉਣੀਆਂ ਉਹਨਾਂ ਲਈ ਤੇ ਸਮਾਨ ਨਵਾਂ ਹੀ ਚਾਹੀਦਾ ਨਾ।
ਉਹ ਮੇਰੀ ਸੁਣ ਲਓ ਗੱਲ, ਇੱਥੇ ਚੀਜ਼ਾਂ ਬਣਨੀਆਂ ਮੇਰੀ ਮਰਜ਼ੀ ਦੀਆਂ, ਤੁਹਾਨੂੰ ਕਿਦਾਂ ਪਤਾ ਲੱਗੂ ਫੁੱਫੜ ਸ਼ੈ ਕੀ ਹੁੰਦਾ?
ਉਹ ਕੋਈ ਨਹੀਂ ਫੁੱਫੜਾ, ਠੰਡਾ ਹੋ।
ਉਹ ਠੰਡਾ ਹੀ ਆ, ਨਾਲੇ ਤੇ ਮੈਨੂੰ ਤੁਹਾਡੇ ਤੇ ਪਹਿਲਾਂ ਹੀ ਬੜਾ ਗੁੱਸਾ, ਤੁਸੀਂ ਮੇਰੇ ਮੁੰਡੇ ਨੂੰ ਛੜਬਾਲਾ ਨਹੀਂ ਬਣਾਇਆ। ਇੱਥੇ ਜੋ ਮੇਰਾ ਪੁੱਤ ਕਹੂਗਾ ਉਹ ਬਣੂਗਾ। ਇੱਧਰ ਆ ਮੇਰਾ ਪੁੱਤ। ਕੀ ਖਾਣਾ ਮੇਰੇ ਪੁੱਤ ਨੇ?
ਗਜਰੇਲਾ।
ਕੋਈ ਨਹੀਂ, ਹੁਣ ਗਜਰੇਲਾ ਹੀ ਬਣੂਗਾ। ਚੱਲ ਪੁੱਤ, ਤੂੰ ਖੇਡ ਜਾਗੇ।
ਕੋਈ ਨੀ ਪ੍ਰਾਹੁਣਿਆਂ, ਬਣਾ ਦਿੰਨੇ ਆ ਗਜਰੇਲਾ। ਉਹ ਜਿਹੜਾ ਸਮਾਨ ਬਣਿਆ ਵਾ ਨਾ ਉਧਰ ਭੇਜੋ, ਬਾਕੀ ਵੀ ਤੁਹਾਨੂੰ ਸਮਾਨ ਲਿਆ ਦਿੰਨੇ ਆ। ਚਲੋ ਆਪਾਂ ਭਲਵਾਨ ਨੂੰ ਲੈ ਕੇ ਆਈਏ।
ਉਹ ਗੱਲ ਸੁਣੋ ਹਲਵਾਈਓ, ਗਜਰੇਲਾ ਬਣਾਇਓ ਟੌਪ ਦਾ, ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਉਹ ਭਾਜੀ, ਗਾਜਰਾਂ ਦੇ ਚਾਰ ਕੀ ਆ, ਤੁਹਾਨੂੰ ਗਜਰੇਲਾ ਕਿੱਥੋਂ ਬਣਾ ਦਈਏ? ਖੀਰੇ ਹੈਗੇ ਜੇ, ਖਜਰੇਲਾ ਬਣਾ ਦਈਏ।
ਮਰੇਲਾ, ਖਜਰੇਲਾ, ਕਰੇਲਾ, ਜੋ ਮਰਜ਼ੀ ਬਣਾਓ, ਪਰ ਬਾਨਾ ਮੇਰੀ ਮਰਜ਼ੀ ਦਾ ਚਾਹੀਦਾ ਵਾ। ਤੁਹਾਨੂੰ ਵੀ ਤਾਂ ਪਤਾ ਲੱਗੇ ਫੁੱਫੜ ਸ਼ੈ ਕੀ ਹੁੰਦਾ।
ਉਹ ਭਾਜੀ, ਸਾਡੇ ਦੇ ਕਾਹਦਾ ਰੋਹ ਪਾਉਣ ਡਿਆ ਜੇ? ਉਹਨਾਂ ਨੂੰ ਦੱਸੋ ਜਿਨ੍ਹਾਂ ਦੇ ਫੁੱਫੜ ਜੇ।
ਨਾਲੇ ਫੁੱਫੜ ਐਡੀ ਵੀ ਕੋਈ ਸ਼ੈ ਨਹੀਂ ਹੁੰਦਾ ਉਸਤਾਦ ਜੀ, ਤੁਹਾਨੂੰ ਪਤਾ ਫੁੱਫੜ ਮੋਮਬੱਤੀ ਬੁਝਾਉਣ ਦੇ ਕੰਮ ਆਉਂਦਾ ਜੇ।
ਉਹ ਕਿਦਾਂ?
ਸਾਹਮਣੇ ਮੋਮਬੱਤੀ ਜਗਾ ਕੇ ਨਾ ਫੁੱਫੜਾ ਕਹੀਏ ਤੇ ਮੋਮਬੱਤੀ ਬੁਝ ਜਾਂਦੀ ਜੇ, ਭਾਵੇਂ ਭਜਾ ਕੇ ਵੇਖ ਲੈਣ।
ਉਹ ਤੂੰ ਬੜੀਆਂ ਗੱਲਾਂ ਆਈਆਂ ਕਰਦਾ, ਤੂੰ ਵੀ ਹਲਵਾਈ ਆ।
ਉਹ ਮੈਂ ਵੀ ਹਲਵਾਈ ਆ ਕਿ ਮੇਰਾ ਕਿਹੜਾ ਕਾਨਾ ਟੁੱਟਾ।
ਕੋਈ ਨਹੀਂ, ਲਾਉਨੇ ਆ ਤੇਰੇ ਵੀ ਫੀਤੇ ਨੂੰ ਅੱਗ।
ਓਏ ਆ ਭਲਵਾਨਾ, ਲਿਖ ਸਕਦਾ, ਪੁੱਛ ਕੀ ਚਾਹੀਦਾ ਇਹਨਾਂ ਨੂੰ।
ਹੈਂ, ਭਲਵਾਨ ਕਿੱਥੇ ਆ?
ਓਏ ਆ ਭਲਵਾਨ ਹੀ ਆ।
ਭਾਜੀ, ਤੁਹਾਡੇ ਪਿੰਡ ਭਲਵਾਨ ਇਹੋ ਜਿਹੇ ਹੁੰਦੇ ਆ?
ਓਏ ਮੇਰੇ ਸਰੀਰ ਤੇ ਨਾ ਜਾਇਓ, ਮੇਰੇ ਨਾੜੀ ਜ਼ੋਰ ਆ।
ਉਹ ਭਲਵਾਨ ਜੀ, ਗੁੱਸਾ ਤੁਹਾਡੀ ਸਿਹਤ ਲਈ ਚੰਗਾ ਨਹੀਂ ਆ। ਇਹਨੂੰ ਕੀ ਪਤਾ, ਇਹਦੇ ਨਿਆਣਾ ਵਾ। ਓਏ ਮੁੱਲ ਸਰੀਰਾਂ ਦੇ ਨਹੀਂ, ਜਾਨਾਂ ਦੇ ਪੈਂਦੇ ਆ। ਜਾਨ ਤੇ ਹੈਗੀ ਆ ਨਾ। ਆਓ ਭਲਵਾਨ ਜੀ, ਲਿਖਾਈਏ ਸੌਦਾ।
ਚਲੋ ਦੱਸੋ ਕੀ ਕੀ ਲਿਖਣਾ?
ਭਾਜੀ, ਬਾਕੀ ਦੇ ਠੀਕ ਆ ਆ ਕਰਿਆਨਾ ਹੀ ਥੋੜਾ ਬਹੁਤਾ ਲਿਆਉਣਾ ਪੈਣਾ, ਉਹ ਆਪਾਂ ਨੂੰ ਪਿੰਡੋਂ ਹੀ ਮਿਲ ਜਾਣਾ ਪੰਮੀ ਸ਼ਹਿਰੀ ਦੁਕਾਨ ਤੋਂ।
ਉਹ ਲੈ ਆਉਨੇ ਆ ਕਰਿਆਨਾ ਵੀ। ਉਹ ਗੱਲ ਸੁਣ ਲਓ ਮੇਰੀ, ਆਲੂ ਨਹੀਂ ਜੇ ਮੁੱਕਣੇ ਚਾਹੀਦੇ। ਓਏ ਆਲੂ ਹਰ ਇੱਕ ਸ਼ੈ ਦੇ ਵਿੱਚ ਪਾਓ, ਉਹ ਦੰਦੇ ਲਾ ਦਿਓ ਆਲੂਆਂ ਦੇ ਦੰਦੇ।
ਭਾਜੀ ਕਿਉਂ?
ਉਹ ਕਿਉਂਕਿ ਆਲੂ ਸਾਡੇ ਘਰ ਦੇ ਜੂ ਆ।
ਤੇ ਭਾਜੀ ਹੁਣ ਦਾਲ 'ਚ ਵੀ ਆਲੂ ਪਾ ਦਈਏ?
ਉਹ ਜੇ ਦਾਲ 'ਚ ਵੀ ਪੈਂਦੇ ਆ ਤੇ ਉਹ 'ਚ ਵੀ ਪਾ ਦਿਓ।
ਭਾਜੀ, ਦਾਲ 'ਚ ਮੱਖਣੀ ਨਹੀਂ ਪਾਉਣੀ? ਮੱਖਣੀ ਨਾਲ ਬੜੀ ਸਵਾਦ ਬਣਦੀ ਜੇ।
ਤੇ ਜੇ ਬਹੁਤੀ ਸਵਾਦ ਬਣਦੀ ਆ ਤੇ ਘਰੋਂ ਲੈ ਆ, ਹੈਗੀ ਆ ਤੇਰੇ ਕੋਲ ਮੱਖਣੀ?
ਨਹੀਂ ਭਾਜੀ, ਸਾਡੇ ਕੋਲ ਤੇ ਆਲੂ ਵੀ ਨਹੀਂ ਹੈਗੇ।
ਤੇ ਫਿਰ ਹੜ ਕੋ ਹੈਗੇ ਆ, ਪਾਓ ਵਿੱਚ ਆਲੂ ਹੀ।
ਕੋਈ ਨਹੀਂ, ਆਲੂ ਪਾ ਦਿੰਨੇ ਆ ਇਹ ਕਿਹੜੀ ਗੱਲ ਆ?
ਆਹ,
ਇਹ ਫੇਰ ਭਾਜੀ ਇਦਾਂ ਕਰੋ ਵੀ ਤੁਸੀਂ ਨਾ ਤੇਲ ਲਿਆਉਣਾ ਪੈਣਾ ਆਪਾਂ ਨੂੰ।
ਤੇਲ
ਉਹ ਕਿਹੜਾ ਤੇਲ ਵਧੀਆ ਹੁੰਦਾ ਵਾ?
ਭਾਜੀ, ਤੇਲ ਤੇ ਕੌੜਾ ਹੀ ਵਧੀਆ ਹੁੰਦਾ ਜੇ।
ਕੌੜਾ ਕੂੜਾ ਨਹੀਂ, ਸਗਨਾ ਸਾਰਥਾ ਦਾ ਕੰਮ ਆ ਤੇ ਅਸੀਂ ਕੌੜਾ ਤੇਲ ਲਾਵਾਂਗੇ। ਉਹ ਕੋਈ ਸਸਤਾ ਦੱਸ ਹੈਗਾ ਤੇ।
ਭਾਜੀ, ਸਸਤਾ ਤੇ ਫਿਰ ਫੈਂਡ ਆ।
ਓਏ ਰਿਫਾਈਂਡ ਰਫੂੰਡ ਨਹੀਂ ਕੋਈ, ਉਹ ਤੋਂ ਵੀ ਸਸਤਾ ਹੈਗਾ ਤੇ ਉਹ ਦੱਸੋ।
ਉਹ ਭਾਜੀ, ਤੁਸੀਂ ਫੇਰ ਇਦਾਂ ਕਰੋ, ਉਹ ਪੰਜਾਬੇ ਕੋ ਚਲ ਜਾਓ ਮੋਟਰਸਾਈਕਲ ਵਾਲੇ ਕੋ, ਉਹਦੇ ਕੋਲੋਂ ਜਾ ਕੇ ਤੇ ਕਾਲਾ ਤੇਲ ਲੈ ਆਓ।
ਉਹ ਫਿਰ ਕਿੰਨੇ ਕੁ ਦਾ ਮਿਲ ਜੂਗਾ?
ਸੱਜਣੀ ਆਪਣਾ ਫ੍ਰੀ ਦੇ ਦੂਗਾ।
ਲੈ ਹੋਰ ਕੀ ਚਾਹੀਦਾ ਫਿਰ?
ਸਹੀ ਆ ਚਾਚਾ, ਫਰੀਦੀ ਦਾ ਚਪੇੜ ਨਹੀਂ ਮਾਣ, ਉਹ ਤੇ ਫਿਰ ਤੇਲ ਦੇਣ ਡਿਆ ਵਾ।
ਭਾਜੀ, ਕੀ ਕਰਨ ਡੇ ਜੇ? ਉਹ ਕਾਲਾ ਤੇਲ ਆ, ਰਿਸ਼ਤੇਦਾਰਾਂ ਨੂੰ ਖਵਾਉਣਾ ਕਿ ਟੋਕੇ ਨੂੰ ਲਾਉਣਾ ਵਾ?
ਤੈਨੂੰ ਕੀ ਪਤਾ ਸਾਡੇ ਰਿਸ਼ਤੇਦਾਰਾਂ ਦਾ? ਓਏ ਉਹ ਵੀ ਟੋਕਾ ਹੀ ਫੇਰਨ ਆਉਣ ਡਏ ਆ। ਉਹ ਮਾੜਾ ਮਾੜਾ ਕਾਲਾ ਤੇਲ ਲਾ ਦਾਂਗੇ ਨਾ ਤੇ ਰਵੇ ਰਹਿਣਗੇ।
ਚਲੋ ਮਰਜ਼ੀ ਆ ਤੁਹਾਡੀ।
ਤੇ ਭਾਜੀ, ਹੋਰ ਕਿੱਥੋਂ ਮਿਲਦਾ ਫ੍ਰੀ ਦਾ ਸਮਾਨ?
ਉਹ ਭਰਾਵਾ, ਹੱਥ ਜੋੜੇ ਈ ਆ, ਫ੍ਰੀ ਸਮਾਨ ਦੇ ਚੱਕਰ 'ਚ ਮੈਨੂੰ ਲੱਗਦਾ ਤੂੰ ਆਹ ਦਿਨ ਲੈ ਆਂਦੇ ਆ। ਉਹ ਮਾੜਾ ਮੋਟਾ ਪੈਸੇ ਖਰਚ ਲੈ, ਸਿਹਤ ਬਣਾ। ਫ੍ਰੀ ਸਮਾਨ ਲੱਭਣ ਡਿਆ ਆ। ਭਾਜੀ, ਦੋ ਆਪਣੀਆਂ ਸਬਜ਼ੀਆਂ ਵਾ ਤੇ 5 ਕਿਲੋ ਪਨੀਰ ਲਿਖ ਲਓ।
5 ਕਿਲੋ ਪਨੀਰ?
ਉਹ ਚਾਚਾ ਇੰਨਾ ਪਨੀਰ ਕੀ ਕਰਨਾ ਵਾ ਅੱਧਾ ਕਰੋ।
ਓਏ ਤੁਸੀਂ ਫਿਰ ਏਦਾਂ ਕਰੋ 2 ਕਿਲੋ ਹੀ ਕਰ ਦਿਓ ਉਹ ਤੇ ਅੱਧਾ ਡਾ ਤੇ ਦਿੱਤਾ ਵਾ ਸਿੱਧਾ ਦੋ ਹੀ ਕਰਤਾ ਵਾ ਉਹ ਇਹੋ ਜਿਹੇ ਦਿਨ ਕਿਤੇ ਰੋਜ਼ ਰੋਜ਼ ਆਉਂਦੇ ਆ ਉਹ ਲੜਨ ਦੋ ਲੋਕਾਂ ਨੂੰ।
ਭਾਜੀ ਉਹ ਤੇ ਅੱਧਾ ਕਹਿਣ ਡਿਆ ਸੀ।
ਉਹ ਨਹੀਂ ਨਹੀਂ ਚਾਚਾ।